ਵੰਦਰਾ ਤਾਂ ਇਮਾਨਤ ਮਰਾਦਾ ਹੈ ਜੀ ਮਰਮਤ ਰਮੇ ਕਮਲ ਜੀ ਅਕੀ ਲਾਈਫ ਪਲਾਨਿੰਗ ਕਰ ਰਹੇ ਹੋ ਕੀ ਬਿਲਕੁਲ ਆਪਣੇ ਘਰ ਦਾ ਸਭ ਨੂੰ ਚੰਗਾ ਹੀ ਲੱਗਦਾ ਤੇ ਐਤੋਂ ਮੈਂ 18 ਚ ਪ੍ਰਮੋਟ ਹੋ ਕੇ ਰੋਡੈਕਸਨ ਪਟਿਆਲਾ ਗਿਆ ਸੀ ਟੈਕਨੀਕਲਸ ਤੇ 6 ਸਾਲ ਦੇ ਲਗਭਗ ਲਫਰੇ ਤੋਂ ਬਾਅਦ ਦੁਬਾਰਾ ਆਪਣੀ ਘਰ ਵਾਪਸੀ ਹੋਈ ਹੈ ਜਿਵੇਂ ਕਿਸੇ ਨੂੰ ਵੀ ਲੋ ਹੋਊਗਾ ਉਹਨੇ ਹੀ ਲੋ ਰਾਇਆ ਦੇ ਆਪਣੇ ਪਰਿਵਾਰ ਸਾਕੇ ਹਰ ਇੱਕ ਬੰਦਾ ਕੁਝ ਨਾ ਕੁਝ ਕਰਦੇ ਸ਼। ਬਸ ਸਾਰੀ ਟੀਮ ਨੂੰ ਇੱਥੇ ਖੜੀ ਹੈ ਲਗਭਗ। ਤਾਂ ਕਿ ਪਹਿਲਾਂ ਵੀ ਕੰਮ ਕੀਤਾ ਤੇ ਕਰਕੇ ਹੋਰ ਕੰਮ ਬਜੇ ਰਿਕੇ ਨਾ ਪਾਵਰ ਸਪਲਾਈਰ ਜੋ ਵੀ ਕਰਨਾ ਹੈ। ਤੇ ਕਿਉਂ ਆਪਣੇ ਕਰਛੇ ਹੈ ਤਾਂ ਆਪਾਂ ਨੂੰ ਬਹੁਤ ਹੋਰ ਜ਼ਿੰਮੇਵਾਰੀ ਵੱਜ ਜਾਂਦੀ ਹੈ ਆਪਣੀ। ਹੋਰ ਜੋਰ ਲਾ ਕੇ ਦਿਲ ਲਾ ਕੇ ਮਹਿੰਦਰਾ ਸਰ ਨਾਲ ਕਰਕੇ ਸੇਵ ਨਾਲ ਜੋ ਬੈਸਟ ਹੋ ਸਕੇ ਅਕਰ ਦੀ ਕੋਸ਼ਿਸ਼ ਕਰਾਂਗੇ। ਮੈਂ ਸੂਰੇਸਟਰ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ ਰਾਜਪੁਰਾ ਡਿਵੀਜ਼ਨ ਸਰਕਲ ਮੀਤਪੁਰ ਦਾ ਸਾਬਰ ਮੰਗਾਇਆ ਜੀ ਸਾਫ ਸਾਡੇ ਬਹੁਤ ਨਾਈਸ ਨੇ ਮੈਂ ਸਮਝਦਾ ਕਿ ਸ਼ਾਇਦ ਕਿਸੇ ਇਸ ਅਫਸਰ ਦੀ ਜਥੇਬੰਦੀਆਂ ਵੱਲੋਂ ਚ ਸਮੁੱਚੇ ਮੁਲਾਜ਼ਮਾਂ ਵੱਲੋਂ ਸਮੁੱਚੇ ਸਾਰੇ ਜਿੰਨੇ ਸਾਡੇ ਡਿਵੀਜ਼ਨ ਦੇ ਉੱਦੇਦਾਰ ਨੇ ਚ ਸਾਡੇ ਡਿਵੀਜ਼ਨ ਦੇ ਜਿੰਨੇ ਵੀ ਅਪਲਾਈ ਜੀ ਨੇ ਐਨੇ ਜੋਸ਼ ਦੇ ਨਾਲ ਕਿਸੇ ਦਾ ਸਵਾਗਤ ਕੀਤਾ ਹੋਵੇ ਇਹ ਪਹਿਲੇ ਮੈਂ ਆਪਣੀ ਲਾਈਫ ਦੇ ਅੰਦਰ ਜਿਹੜਾ ਹੈ ਉਹ ਮੇਰੀ ਸਭ ਤੋਂ 35 ਸਾਲ ਦੀ ਹੈ ਜਿਹੜਾ ਕਿ ਅੱਜ ਪਹਿਲੀ ਵਾਰ ਇਹਨਾਂ ਨੂੰ ਦੇਖ ਰਿਹਾ ਤੇ ਸਾਡੇ ਕੋਲ ਪਹਿਲਾਂ ਵੀ ਰਹਿ ਕੇ ਅਗੇ ਨੇ ਬਹੁਤ ਮੈਗਨਾ ਜਿੰਨਾ ਕੀ ਕਹਿ ਲੀਏ ਕਿ ਮਿੱਠ ਬੋਲੜੇ ਨੇ ਸੁਭਾਅ ਬਹੁਤ ਚੰਗਾ ਹੈ ਬਹੁਤ ਵਧੀਆ ਨੇ ਮੁਲਾਜ਼ਮਾਂ ਦੇ ਕੰਮ ਲੋਕਾਂ ਦੇ ਕੰਮ ਇਲਾਕੇ ਦੇ ਕੰਮ ਔਰ ਪਹਿਲਾਂ ਵੀ ਕੀਤੇ ਨੇ ਤੇ ਅੱਜ ਵੀ ਤੇ ਕਰਨਗੇ ਔਰ ਪੂਰਾ ਜਿਹੜਾ ਇਲਾਕਾ ਹੈ ਸਾਡਾ ਰਾਇਪੁਰੇ ਦਾ ਸਾਰਿਆਂ ਦੇ ਕੰਮ ਸਾਰੇ ਮੁਲਾਜ਼ਮਾਂ ਦੇ ਕੰਮ ਸਾਰੀ ਜਥੇਬੰਦੀਆਂ ਦੀ ਮੈਂ ਕਿਸੇ ਇੱਕ ਦੀ ਨਹੀਂ ਕਹਿੰਦਾ ਸਭ ਦੀ ਆਪਸ ਦੇ ਅੰਦਰ ਇੱਕ ਪਾਲ ਮਿਲ ਬਣਾ ਕੇ ਜਿਹੜਾ ਹੈ ਰੱਖਣਗੇ ਫਿਰ ਮੈਂ ਵਿਸ਼ਵਾਸ ਦਿਵਾਉਣਾ ਪੂਰਾ ਮੇਰੇ ਵੱਲੋਂ ਸਰਕਲ ਪਟਿਆਲੇ ਵੱਲੋਂ ਪੂਰਨ ਤੌਰ ਤੇ ਇਹਨਾਂ ਨੂੰ ਵਿਸ਼ਵਾਸ ਹੈ ਕਿ ਅਸੀਂ ਹਰ ਵਕਤ ਇਹਨਾਂ ਦੇ ਜੋ ਇਹਨਾਂ ਦਾ ਕੋਈ ਸੰਦੇਸ਼ ਆਏਗਾ ਅਸੀਂ ਹਰ ਵਕਤ ਇਹਨਾਂ ਦੇ ਓਕੀ ਘੜੀ ਹੋਵੇ ਸੌਕੀ ਹੋਵੇ ਅਸੀਂ ਨਾਲ ਕੜ ਕੇ ਅਸੀਂ ਸਾਥ ਦੇਵਾਂਗੇ ਸਾਡੇ ਰਿਟਾਇਰ ਸਾਥੀ ਸਾਥੀ ਸੁਨੀਲ ਕੁਮਾਰ ਜੀ ਸਾਥੀ ਜਵਾਲਾ ਜੀ ਸਾਥੀ ਹੋਰ ਸਾਡੇ ਬਹੁਤ ਪਰੰਪਰਾ ਮਿੱਤਰ ਨੇ ਸਾਰੇ ਅਸੀਂ ਇੱਕ ਪਰਿਵਾਰ ਆ ਸਾਡਾ ਇੱਕ ਪਰਿਵਾਰ ਦੀ ਤਰ੍ਹਾਂ ਆ ਅਸੀਂ ਪਰਿਵਾਰ ਦੀ ਤਰ੍ਹਾਂ ਹੀ ਰਹਾਂਗੇ ਕਿ ਮੈਂ ਤੁਹਾਨੂੰ ਦੂਰ ਤੀਂ ਦਿਸਵਾਇਆ